ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਪਿੰਡ ਫ਼ਤਹਿਗੜ੍ਹ ਸਭਰਾ ਪਹੁੰਚਿਆ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਤੁਸੀਂ ਦੇਖ ਸਕਦੇ ਹੋ ਬੀਕੇਯੂ ਰਾਜੇਵਾਲ, ਭਾਰਤੀ ਕਿਸਾਨ ਰ- ਯੂਨੀਅਨ ਰਾਜੇਵਾਲ ਦੇ ਜਿਹੜਾ ਅੱਜ ਯੂਨਿਟ ਹੈ, ਇੱਥੇ ਮੰਡੀ ਦੇ ਦਾਣਾ ਮੰਡੀ ਦੇ ਵਿੱਚ ਜਿਹੜਾ ਬੀਜ ਲੈ ਕੇ ਪਹੁੰਚੇ ਇਹਨਾਂ ਦੀ ਯੂਨਿਟ ਸੰਗਰੂਰ ਤੋਂ, ਕੋਈ ਇਹਨਾਂ ਦਾ ਬਲਾਕ ਦੱਸ ਰਹੇ ਤੋਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਸਰਦਾਰ ਪ੍ਰਗਟ ਸਿੰਘ ਜੀ ਹੈਗੇ ਆ, ਸਰਦਾਰ ਭਗਵਾਨ ਸਿੰਘ ਜੀ ਹੈਗੇ ਆ, ਜੋਗਿੰਦਰ ਸਿੰਘ ਜੀ ਹੈਗੇ, ਹੋਰ ਵੀ ਆਪਾਂ ਗੱਲਬਾਤ ਕਰ ਰਹੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ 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 ਹਾਂਜੀ
ਮੈਂ ਮੈਂ ਜੀ ਪ੍ਰਗਟ ਸਿੰਘ ਤਲਵੰਡੀ, ਸੂਬਾ ਸਕੱਤਰ ਬੀਕੇਯੂ ਰਾਜੇਵਾਲ। ਅੱਜ ਆਪਾਂ ਉਹ ਸਰਜ਼ਮੀਨ ਤੇ ਖੜੇ ਆ, ਸਿੱਖ ਰਾਜ ਦੀਆਂ ਛਾਵਾਂ, ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋਇਆ, ਉਸ ਧਰਤੀ ਤੇ ਅੱਜ ਖੜੇ ਆ ਔਰ ਸਭਰਾਵਾਂ ਪਿੰਡ ਦੀ ਮੰਡੀ ਦੇ ਵਿੱਚ ਖੜੇ ਆ। ਜ਼ਿਲ੍ਹਾ ਫਿਰੋਜ਼ਪੁਰ, ਮਖੂ ਬਲਾਕ ਦਾ ਪਿੰਡ ਆ। ਔਰ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਮੇਨ ਮੇਡ ਜਿਹੜੇ ਹੜ੍ਹ ਆਏ ਔਰ ਪੰਜਾਬ ਡੋਬਿਆ ਗਿਆ ਔਰ ਭਾਈਚਾਰੇ ਨੇ ਭਾਈਚਾਰੇ ਦੀ ਬਾਂਹ ਫੜੀ ਔਰ ਇੱਕ ਦੁੱਤੀ ਮਿਸਾਲ, ਇੱਕ ਇਤਿਹਾਸ ਲਿਖਿਆ ਗਿਆ ਵੀ ਪੰਜਾਬੀਆਂ ਨੇ ਕਦੀ ਵੀ ਆਪਦੇ ਭਰਾਵਾਂ ਦੀ ਬਾਂਹ ਨਹੀਂ ਛੱਡੀ। ਉਹਦੀ ਮਿਸਾਲ ਦੇ ਤਹਿਤ ਅੱਗੇ ਵੀ ਡੀਜ਼ਲ ਵੀ ਬਹੁਤ ਵੰਡਿਆ, ਬੀਜ ਵੰਡਿਆ, ਯੂਰੀਆ ਖਾਦ ਵੰਡ ਰਹੇ ਆ, ਹੋਰ ਬਹੁਤ ਵੱਡੇ ਪੱਧਰ ਤੇ ਯੂਰੀਆ ਦੀ ਖੇਪ ਆ ਰਹੀ, ਉਹ ਵੀ ਵੰਡਣੀ ਹੈ। ਔਰ ਜੋ ਵੀ ਭਰਾ ਫੋਨ ਕਰ ਦਿੰਦੇ, ਇੰਨੇ ਯੋਗ ਸਾਨੂੰ ਸਮਝਦੇ, ਵਾਹਿਗੁਰੂ ਨੇ ਸਾਨੂੰ ਯੋਗ ਬਣਾਇਆ ਵੀ ਸਾਨੂੰ ਫੋਨ ਕਰਕੇ ਆਉਂਦੇ ਆ। ਅਸੀਂ ਇਸ ਗੱਲ 'ਚ ਆਪਣੇ ਆਪ ਨੂੰ ਵਡਭਾਗਾ ਸਮਝਦੇ ਵੀ ਸਾਨੂੰ ਸੇਵਾ ਸਾਡੇ ਰਾਹੀਂ ਜਿਹੜੀ ਜਾਂਦੀ ਆ। ਔਰ ਉਸ ਕੜੀ ਦੇ ਤਹਿਤ ਅੱਜ ਮੇਰੇ ਨਾਲ ਖੜੇ ਆ ਬਲਾਕ ਕਾਂ ਘਾਬ ਦਾ ਬਲਾਕ ਜਿਹੜਾ ਜ਼ਿਲ੍ਹਾ ਸੰਗਰੂਰ ਔਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਸਮੁੱਚੀ ਟੀਮ ਜਿਹੜੀ ਉਹਨਾਂ ਨੇ ਪਿੰਡ ਦੇ ਵਿੱਚੋਂ, ਗੱਲ ਕਣਕ ਵੰਡਣ ਦੀ ਨਹੀਂ, ਗੱਲ ਅੱਜ ਸਹਾਇਤਾ ਦੇਣ ਦੀ ਨਹੀਂ, ਗੱਲ ਭਾਵਨਾ ਦੀ ਵੀ ਆ, ਕਿਉਂਕਿ ਪਿੰਡ ਦੇ ਵਿੱਚੋਂ ਕਿਲੋ ਕਿਲੋ, ਦੋ ਦੋ ਕਿਲੋ, ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਕਿਲੋ ਇਕੱਠੀ ਕਰਕੇ ਕਣਕ ਸਾਡੀਆਂ ਭੈਣਾਂ ਨੇ ਆਪਦੇ ਭਾਈਚਾਰੇ ਵਾਸਤੇ, ਸਾਡੇ ਭਰਾਵਾਂ ਨੇ ਆਪਦੇ ਭਾਈਚਾਰੇ ਵਾਸਤੇ ਮਦਦ ਭੇਜੀ ਹੈ।
ਠੀਕ ਹੈ,
ਤੇ ਮੇਰਾ ਸਾਡੀ ਜਥੇਬੰਦੀ ਦਾ ਇੱਕ ਅਸੂਲ ਹੈ ਵੀ ਜਿੰਨਾ ਚਿਰ ਅਸੀਂ ਪਹਿਲਾਂ ਅਸੈਸਮੈਂਟ ਨਹੀਂ ਕਰਦੇ, ਓਨਾ ਚਿਰ ਅਸੀਂ ਕਦੀ ਸਹਾਇਤਾ ਨਹੀਂ ਦਿੱਤੀ। ਔਰ ਪਹਿਲਾਂ ਦੋ ਦਿਨ ਲਾ ਕੇ ਲਿਸਟ ਬਣਾਉਣੇ ਆ। ਸਾਡੇ ਵੱਲੋਂ ਇਹ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਬਿਲਕੁਲ ਸਾਡਾ ਜਿਹੜਾ ਇੱਕ ਇੱਕ ਦਾਣਾ, ਇੱਕ ਇੱਕ ਯੂਰੀਆ ਦਾ ਦਾਣਾ, ਕਣਕ ਦਾ ਦਾਣਾ, ਇੱਕ ਲੀਟਰ ਡੀਜ਼ਲ ਜਿਹੜਾ ਉਹ ਟਿਕਾਣੇ ਤੇ ਪਹੁੰਚੇ। ਉਸ ਕੜੀ ਦੇ ਤਹਿਤ ਮੇਰੇ ਸਤਿਕਾਰਯੋਗ ਜ਼ਿਲ੍ਹੇ ਦੀ ਟੀਮ ਜਿਹੜੀ ਸਾਡੀ ਆ ਔਰ ਬਲਾਕ ਪ੍ਰਧਾਨ ਸਰਦਾਰ ਮਨਜਿੰਦਰ ਸਿੰਘ ਔਰ ਉਹਨਾਂ ਦੀ ਸਮੁੱਚੀ ਟੀਮ ਆ, ਤੁਸੀਂ ਦੇਖ ਸਕਦੇ ਹੋ ਇਹ ਤੜਕੇ ਚਾਰ ਵਜੇ ਦੇ ਆਪਦੇ ਪਿੰਡ ਤੋਂ ਨਿਕਲੇ ਆ ਔਰ ਚਾਰ ਵਜੇ ਤੋਂ ਨਿਕਲ ਕੇ ਠੰਡ ਦੇ ਵਿੱਚ ਇਹਨਾਂ ਨੇ ਗੱਦੇ ਕੰਬਲ ਲਾਏ ਸੀ, ਉੱਤੇ ਆਏ ਆ। ਦਸ ਵਜੇ ਦਾ ਟਾਈਮ ਦਿੱਤਾ ਸੀ, ਇਹ ਸਾਢੇ ਅੱਠ ਵਜੇ ਸਾਡੇ ਕੋਲ ਆ ਗਏ। ਉਸ ਕੜੀ ਦੇ ਤਹਿਤ ਅਸੀਂ ਅੱਜ ਸੌ ਡੇਢ ਸੌ ਗੱਟਾ ਲੈ ਕੇ ਆਏ ਆ, ਸਮਾਨ ਜਿਹੜਾ ਕਣਕ ਲੈ ਕੇ ਆਏ ਆ। ਗੱਲ ਭਾਵਨਾ ਦੀ ਕੀਤੀ ਸੀ, ਕਣਕ ਤੁਸੀਂ ਦੇਖ ਸਕਦੇ ਹੋ ਘਰ ਦੇ ਤੋੜੇ ਤੇ ਘਰ ਦੀ ਕਣਕ, ਕੋਈ ਬੀ ਗੁੱਥੀਆਂ ਵਾਲਾ ਨਹੀਂ ਹੈ। ਅਸੀਂ ਇਹ ਵੀ ਇੱਥੋਂ ਤੱਕ ਵੀ ਇੱਥੋਂ ਤੱਕ ਵੀ ਗੱਲ ਸਾਡੀ ਆ ਵੀ ਅਸੀਂ ਇਹ ਇਹ ਜਿੰਨਾ ਚਿਰ ਕਣਕ ਪੱਕਦੀ ਨਹੀਂ, ਅਸੀਂ ਇਹਨਾਂ ਭਰਾਵਾਂ ਦੀ ਬਾਂਹ ਫੜਨੀ ਹੈ, ਭਾਵੇਂ ਉਹ ਪੈਸੇ ਦੇ ਰੂਪ 'ਚ ਹੋਵੇ, ਭਾਵੇਂ ਉਹ ਡੀਜ਼ਲ ਦੇ ਰੂਪ 'ਚ ਹੋਵੇ, ਉਹ ਭਾਵੇਂ ਕਣਕ ਦੇ ਰੂਪ 'ਚ ਹੋਵੇ, ਭਾਵੇਂ ਉਹ ਦਵਾਈ ਜਿਹੜੀ ਕਣਕ ਨੂੰ ਪਾਉਣੀ ਉਹਦੇ ਰੂਪ 'ਚ ਹੋਵੇ, ਕਿਸੇ ਕਿਸਮ ਦੇ ਰੂਪ 'ਚ ਵੀ ਹੋਵੇ ਜਿਹੜੀ ਸੇਵਾ, ਉਹ ਅਸੀਂ ਇਹਨਾਂ ਦੀ ਬਾਂਹ ਫੜਾਂਗੇ। ਵਾਹਿਗੁਰੂ ਨੇ ਸਾਨੂੰ ਬਲ ਬਖਸ਼ਿਆ, ਅਸੀਂ ਕਰਾਂਗੇ। ਇਸ ਕਰਕੇ ਸੰਗਰੂਰ ਦੀ ਟੀਮ ਆਈ ਫਤਿਹਗੜ੍ਹ ਸਭਰਾ ਦੀ ਜਿਹੜੀ ਦਾਣਾ ਮੰਡੀ ਦੇ ਵਿੱਚ ਅਸੀਂ ਇਹ ਅੱਜ, ਇਹ ਤਾਂ ਤੁੱਛ ਜੀ ਆ ਜੀ ਦਾਣਾ, ਤੇ ਇੱਕ ਜਿਹੜਾ ਛੋਟਾ ਜਿਹਾ ਵੀ ਕੋਈ ਇੱਕ ਦਾਣਾ ਕਣਕ ਦਾ ਵੀ ਦਾਨ ਕਰ ਦੇਣਾ ਤੇ ਉਹ ਵੀ ਭਾਵਨਾ ਨਾਲ ਜਿਹੜਾ ਹੁੰਦਾ, ਵਡਮੁੱਲੀ ਗੱਲ ਹੁੰਦੀ ਏ। ਮੇਰੇ ਨਾਲ ਮੇਰੇ ਸਤਿਕਾਰਯੋਗ ਮਨਜਿੰਦਰ ਸਿੰਘ, ਇਹਨਾਂ ਦੀ ਟੀਮ ਖੜੀ ਹੈ ਜ਼ਿਲ੍ਹਾ ਸੰਗਰੂਰ ਤੋਂ, ਇਹ ਬਲਾਕ ਪ੍ਰਧਾਨ ਨੇ ਸਾਡੇ ਉੱਥੋਂ ਦੇ, ਔਰ ਉਹ ਦੱਸਣਗੇ ਤੁਹਾਨੂੰ ਵੀ ਇਹ ਕਿਵੇਂ ਕਣਕ ਇਕੱਠੀ ਕਰਕੇ ਔਰ ਕਿਵੇਂ ਇਹਨਾਂ ਦਾ ਫੁਰਨਾ ਫੁਰਿਆ ਔਰ ਕਿਵੇਂ ਇਹ ਅੱਜ ਲੈ ਕੇ ਆਏ।
ਅੱਜ ਦੇ ਇਸ ਬੀਜ ਵੰਡਾ ਬੀਜ ਵੰਡ ਤਾਂ ਨਹੀਂ ਕਹਿ ਸਕਦੇ ਅਸੀਂ, ਚਲੋ ਅਸੀਂ ਥੋੜ੍ਹੀ ਜਿਹੀ ਇੱਕ ਸਹਾਇਤਾ ਲੈ ਕੇ ਆਏ ਆਂਗੇ ਸਾਡੇ ਵੀਰਾਂ ਵਾਸਤੇ।
ਹਾਂਜੀ ਠੀਕ ਹੈ ਜੀ।
ਤੇ ਬਹੁਤ ਵੱਡੀ ਤਰਾਸਦੀ ਹੈ ਇਹ, ਹੜ੍ਹ ਸੀਗੇ ਜਿਹੜੇ, ਇਹ ਕੁਦਰਤੀ ਹੜ੍ਹ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ, ਮੈਨ ਮੇਡ ਹੜ੍ਹ ਸੀਗੇ ਜਿਹੜੇ ਹੈਗੇ ਸੀਗੇ।
ਹਾਂਜੀ,
ਅਸੀਂ ਆਪਣੇ ਪਿੰਡ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕੁਛ ਲੈ ਕੇ ਆਏ ਆਂਗੇ, ਸੌ ਸਵਾ ਸੌ ਗੱਟਾ ਕਣਕ ਦਾ, ਤੇ ਉਹ ਸਾਡੇ ਵੀਰਾਂ ਦਾ ਅਸੀਂ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ ਜਿਹੜਾ ਹੋਇਆ ਹੈਗਾ ਹੜ੍ਹਾਂ ਦੇ ਨਾਲ, ਤਾਂ ਸਾਡੀ ਛੋਟੀ ਜਿਹੀ ਭੇਟ ਹੈ ਇੱਕ ਜਿਹੜੀ ਅਸੀਂ ਲੈ ਕੇ ਆਏ ਆਂਗੇ, ਤੇ ਇਹ ਅਸੀਂ ਵੀਰਾਂ ਨੂੰ ਅੱਜ ਵੰਡਣ ਆਏ ਆਂਗੇ। ਹੋਰ ਜਿਹੜੇ ਇਹ ਘਾਟਾ ਤਾਂ ਨਹੀਂ ਕੋਈ ਪੂਰਾ ਕਰ ਸਕਦੇ। ਰਾਜੇਵਾਲ ਸਾਹਿਬ ਦੇ ਜਿਹੜੇ ਬੇਨਤੀ ਕੀਤੀ ਰਾਜੇਵਾਲ ਸਾਹਿਬ ਨੇ ਵੀ ਆਪਾਂ ਆਪਣੇ ਵੀਰਾਂ ਦੀ ਸਹਾਇਤਾ ਕਰਨੀ ਆ, ਉਹਦੇ ਤਹਿਤ ਅਸੀਂ ਪਿੰਡ ਦੇ ਵਿੱਚੋਂ ਕੋਈ ਜਿਹੜਾ ਇਹ ਸੀਗਾ ਰਾਸ਼ਨ ਇਕੱਠਾ ਕੀਤਾ ਤੇ ਅੱਜ ਲੈ ਕੇ ਆਏ ਆ।
ਬਿਲਕੁਲ ਜੀ, ਪਿੰਡ ਦਾ ਨਾਂ ਕੀ ਸੀ ਬਾਈ ਜੀ?
ਪਿੰਡ ਘਾਬਦਾਂ, ਬਲਾਕ ਸੰਗਰੂਰ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਕਿਹੜੇ ਕਿਹੜੇ ਸਿੰਘ ਆਪਣੇ ਨਾਲ ਆਏ ਜਥੇਬੰਦੀ ਦਾ ਅੱਜ?
ਆਪਣੇ ਸਿੰਘ ਮੱਖਣ ਸਿੰਘ ਬਲਾਕ ਇਕਾਈ ਪ੍ਰਧਾਨ ਤੇ ਦਰਸ਼ਨ ਸਿੰਘ ਜਨਰਲ ਸਕੱਤਰ, ਦਰਸ਼ਨ ਸਿੰਘ ਖਜ਼ਾਨਚੀ, ਰਾਮ ਸਿੰਘ, ਬਿੰਦਰ ਸਿੰਘ, ਲਾਭ ਸਿੰਘ, ਹਜ਼ਾਰਾ ਖਾਨ, ਬੰਤ ਸਿੰਘ, ਭਰਪੂਰ ਸਿੰਘ, ਰੂਬੀ ਖਾਨ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸਾਡੇ ਚੈਨਲ ਵੱਲੋਂ ਬਾਈ ਜੀ ਤੁਹਾਨੂੰ ਜੀ ਆਇਆਂ, ਸਾਡਾ ਵੀ ਇਹ ਚੈ- ਆਪਣਾ ਇਲਾਕਾ ਹੈਗਾ।
ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ, ਧੰਨਵਾਦ ਜ਼ਰੂਰ ਕਰ ਦਿਓ ਬਾਈ।
ਬਿਲਕੁਲ ਜੀ, ਮੈਂ ਮੇਰੇ ਸਤਿਕਾਰਯੋਗ ਸਾਰੀ ਟੀਮ ਔਰ ਸਰਦਾਰ ਮਨਜਿੰਦਰ ਸੋਹਰੀ, ਮੈਂ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ, ਜਿੰਨੇ ਸਭਰਾਵਾਂ ਦੀ ਸੰਗਤ ਹੈ ਔਰ ਜਿੰਨੀ ਸਾਡੀ ਜਥੇਬੰਦੀ ਦੇ ਅਹੁਦੇਦਾਰ ਵੀ ਆਏ ਆ, ਮੈਂ ਹੱਥ ਜੋੜ ਕੇ ਬੇਨਤੀ ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਕਸ਼ਟ ਕੀਤਾ ਔਰ ਸਾਡੇ ਵਾਸਤੇ, ਸਾਡੇ ਭਰਾਵਾਂ ਵਾਸਤੇ ਤੁਸੀਂ ਇੰਨਾ ਕੁਝ ਲੈ ਕੇ ਆਏ। ਅੱਗੇ ਵੀ ਬਹੁਤ ਕੁਝ ਲੈ ਕੇ ਤੁਸੀਂ ਆਉਂਦੇ ਹੋ, ਕੋਈ ਕਸਰ ਨਹੀਂ ਛੱਡੀ, ਪਰ ਅੱਜ ਜਿਹੜਾ ਤੁਸੀਂ ਇੰਨਾ ਕਣਕ ਲੈ ਕੇ ਆਏ ਹੋ, ਉਹ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚਾ ਨਗਰ, ਸਮੁੱਚੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਜਿੰਨੀ ਵੀ ਸਾਡੀ ਟੀਮ ਹੈ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦ ਬਾਈ ਜੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸੰਗਰੂਰ ਤੋਂ ਅ, ਬਾਈ ਜੀ ਹੁਣੇ ਆਏ ਆ, ਕਿਸਾਨ ਆਗੂ ਹੈਗੇ ਆ, ਤਾਂ ਕਣਕ ਲੈ ਕੇ ਆਏ ਆ। ਉਹ ਕਣਕ ਘਰਾਂ ਚੋਂ ਲੈ ਕੇ ਆਏ ਆ, ਕਿਲੋ ਕਿਲੋ, ਦੋ ਦੋ ਕਿਲੋ, ਜਿਸ ਜਿਸ ਤਰ੍ਹਾਂ ਦੀ ਵੀ ਭਾਵਨਾ ਸੀਗੀ ਸਾਡੇ ਅ, ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੀ ਜਾਂ ਪਿੰਡ ਵਾਸੀਆਂ ਦੀ। ਤਾਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਲਗਾਤਾਰ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਹੈਗੀਆਂ, ਭਾਵੇਂ ਸਮਾਜਿਕ ਸੰਸਥਾਵਾਂ, ਸਾਡੇ ਐਨ ਆਰ ਆਈ ਵੀਰ ਹੈਗੇ, ਲਗਾਤਾਰ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ, ਖਾਸ ਤੌਰ ਤੇ ਫਿਰੋਜ਼ਪੁਰ ਦੇ ਵਿੱਚ, ਪ੍ਰਧਾਨ ਜੀ ਨੇ ਵੀ ਦੱਸਦੇ ਕਿ ਵੱਖਰੀ ਮਿਸਾਲ ਸਾਡੇ ਭਾਈਚਾਰੇ ਨੇ ਕਾਇਮ ਕੀਤੀ ਹੈ, ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ, ਤਾਂ ਇੱਕ ਵੱਡੀ ਉਦਾਹਰਨ ਹੈਗੀ ਹੈ। ਬੇਸ਼ੱਕ ਦੀ ਵੱਡੀਆਂ ਮੁਸੀਬਤਾਂ, ਵੱਡੀਆਂ ਔਕੜਾਂ ਹੈਗੀਆਂ। ਸੋ ਇਹ ਚੱਲਦੀ ਹੋਈ ਵੀਡੀਓ ਜ਼ਰੂਰ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।